ਵਾਹਿਗੁਰੂ ਜੀ, ਮੈਂ ਜਦੋਂ ਕਹਿੰਦਾ ਨਾ ਕਿ ਸਾਡੇ ਬਾਬੇ ਰੋਲਦੇ ਆ, ਕੋਈ ਮੰਨਦਾ ਨਹੀਂ। ਆਹ ਦੇਖ ਲਓ, ਧੰਨ ਗੁਰੂ ਰਾਮਦਾਸ। ਇਹਨਾਂ ਨੂੰ ਸਿੱਖਾਂ ਨੂੰ ਇਹ ਨਹੀਂ ਦਿਖਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਿੰਘੋ, ਤੁਸੀਂ ਪਹਿਚਾਨਿਆ? ਨਹੀਂ ਪਹਿਚਾਨਿਆ? ਨਹੀਂ ਨਾ ਪਹਿਚਾਨਿਆ? ਚਲੋ, ਪਰ ਸ਼ੋਰ ਨਹੀਂ ਪਛਾਣਿਆ? ਨਿਰਵੈਰ ਸਿੰਘ।
ਤਾਂ ਉੱਥੋਂ ਹੀ ਉਹ
ਕਿੱਥੋਂ ਬੋਲਾਂ? ਹਾਂ, ਪਛਾਣਿਆ ਵਾ?
ਉਹ ਪਰੇ
ਹਾਂ, ਹੋਰ ਕੀ ਹਾਲ ਚਾਲ ਜੀ? ਬੜੇ ਚਿਰਾਂ ਬਾਅਦ ਤੁਹਾਡੇ ਦਰਸ਼ਨ ਹੋਏ ਆ।
ਇੱਧਰ ਲਿਆ ਕੇ ਤੇ ਪਾਣੀ ਤਾਂ
ਹਾਂ ਹਾਂ ਹਾਂ, ਯਾਦ ਆ ਗਿਆ ਜੀ। ਹੋਰ ਕੀ ਹਾਲ ਚਾਲ ਹੁਣ, ਠੀਕ ਹੋ? ਸਿਹਤ ਸੂਹਤ ਕਿਦਾਂ, ਸਿਹਤ ਦਾ?
ਇੱਥੇ ਹੀ ਆ।
ਹਾਂ ਹਾਂ, ਸਿਹਤ ਅੱਗੇ ਨਾਲੋਂ ਤਾਂ ਮਾੜੀ ਹੋਈ ਆ। ਕੁੜਤਾ ਤੇ ਪਜਾਮਾ ਵੀ ਇੰਨਾ ਗੰਦਾ ਹੋ ਗਿਆ ਤੇ ਬਾਬਿਓ ਹੈ ਹੈ ਨਹੀਂ ਅੱਗੇ ਨਾਲੋਂ ਹੁਣ ਹੈ ਨੀਗਾ।
ਕੀ ਕਰਨਾ ਹੋਈ ਆ ਹੁਣ ਜਿਹੜਾ ਪਾਈ ਫਿਰਦੇ ਆ ਉਹ।
ਹਾਂ ਹਾਂ, ਬੜੇ ਮਾੜੇ ਹਾਲਾਤ ਹੋ ਗਏ ਆ। ਕੀ ਗੱਲ ਹੋ ਗਈ ਆ?
ਚਲੋ, ਤੁਹਾਨੂੰ ਪਤਾ ਵੀ ਬੱਚੇ ਬੱਚੇ ਛੱਡ ਗਏ ਆ ਪਰ ਛੱਡ ਗਏ ਆ।
ਅੱਛਾ ਅੱਛਾ,
ਆਪਣੇ ਸਿਰ ਤੇ ਲਾਉਂਦੇ ਚੱਲ ਰਾਤ ਪੈਂਦੀ ਆਪਣਾ ਦੀ ਕਰਦੇ ਹਰ ਕਿਸੇ ਦਾ ਆਸਰਾ ਨਹੀਂ ਹੈਗਾ।
ਹਾਂ, ਉਹ ਤਾਂ ਹੈ ਹੀ ਆ। ਅੱਛਾ, ਆਸਰਾ ਗੁਰੂ ਰਾਮਦਾਸ ਪਾਤਸ਼ਾਹ ਦਾ ਚਾਹੀਦਾ।
ਹਾਂ,
ਅੱਜ ਕਿੰਨੇ ਪੈਸੇ ਕਮਾ ਲਏ ਆ?
ਕਈ ਕੋਈ ਬਾਰੇ ਸੌ ਰੁਪਏ ਸੱਤ
ਹੂੰ,
ਉਹਨਾਂ ਹੀ ਕੋ ਰੋਟੀ ਖਾਦੇ ਆਂ।
ਅੱਛਾ, ਹੂੰ, ਚਲੋ ਆਓ ਚਲੀਏ ਫਿਰ। ਮਾੜਾ ਸਮਾਨ ਛੱਡਾਓ, ਸਮਾਨ ਛੱਡੋ ਮੇਰਾ, ਛੱਡ ਦੋਗੇ? ਗੇਟ ਤੱਕ ਛੱਡ ਆਇਓ। ਆਜੋ, ਮੇਰੇ ਕੋਲ ਐਕਟਿਵਾ ਹੈਗੀ ਆ, ਮੈਂ ਉੱਥੇ ਆਣਾ। ਆਜੋ, ਮਗਰ ਮਗਰ ਆਜੋ। ਦੇਣਾ ਤੁਹਾਡਾ ਵਾ। ਬਾਬਾ ਜੀ, ਆ- ਇੱਧਰ ਆਓ, ਤੁਹਾਨੂੰ ਇੱਕ ਗੱਲ ਸੀ। ਉਹ ਪਤਾ ਕੀ ਆ, ਮੈਂ ਪੈਸੇ ਲੈਣੇ ਆ, ਇਹ ਪੈਸੇ ਨਹੀਂ ਦਿੰਦਾ ਪਿਆ ਮੈਨੂੰ ਵਾਪਸ, ਕਹਿੰਦਾ ਕੱਪੜਾ ਇੱਕ ਲੈ ਲਓ। ਠੀਕ ਹੈ ਭਾਜੀ, ਲੈ ਲਓ, ਮਿਰਚਾਂ ਲੈ ਲਓ।
ਕਿਹੜਾ ਚਿੱਟਾ ਬਣਾ ਦੋ।
ਇਹ ਗੱਲ
ਰੰਗ ਦਿਖਾ ਦਿਓ, ਦਿਖਾ ਦਿਓ ਭਾਜੀ, ਰੰਗ ਦਿਖਾ ਦਿਓ, ਰੰਗ ਦਿਖਾ ਦਿਓ। ਤੇ ਤੁਸੀਂ ਨਾ ਇਹਨਾਂ ਕੋ ਕੁੜਤਾ ਜਿਹੜਾ ਮਰਜ਼ੀ ਲੈ ਲਓ, ਮੈਂ ਇਹਨਾਂ ਕੋ ਆਪਣੀ ਗੱਲਬਾਤ ਹੈਗੀ ਆ ਲੈਣ ਦੇ।
ਇਹ ਬਣਾ ਲਓ ਡਾਰਕ, ਤੁਸੀਂ ਚਲਾਉਂਦੇ ਹੋ ਰਿਕਸ਼ਾ ਨਾ, ਡਾਰਕ ਕਲਰ, ਨੇਵੀ ਬਲੂ।
ਹਾਂ, ਇਹ ਕੱਪੜੇ ਬਹੁਤ ਸੋਹਣੇ ਇਹਨਾਂ ਕੋ।
ਉਹ ਪਰ ਜਿਹੜਾ ਉਹ ਰੰਗ ਆ
ਕਿਹੜਾ ਕਰ ਦਿਓ ਬਾਈ, ਕਰ ਦਿਓ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਇਹ ਮਿੱਟੀ ਥੋੜੇ ਜਿਹੜੇ ਨਾ ਖਰਾਬ ਘੱਟ
ਧੰਨ ਹੈ ਖਰਾਬ ਕਰ ਹੁੰਦਾ। ਚਲੋ ਕੋਈ ਗੱਲ ਨਹੀਂ ਪਾਪਾ ਜੀ, ਮਿਰਚਾਂ ਦੇ ਦੇ ਦਿਓ ਇਹਨੂੰ ਸਿੰਘ, ਠੀਕ ਹੈ।
ਇਹ ਖਰਾਬ। ਚਲੋ ਮਹਾਰਾਜ।
ਨਹੀਂ ਨਹੀਂ ਬਾਬਾ ਜੀ, ਉਹ ਤੇ ਮੈਂ ਪੈਸੇ ਲੈਣੇ, ਦਿੰਦਾ ਨਹੀਂ ਇਹ ਮੈਨੂੰ, ਉਹ ਤਾਂ ਕਰਕੇ, ਹੋਰ ਤੇ ਕੋਈ ਗੱਲ ਨਹੀਂ। ਇਹ ਕਹਿੰਦਾ ਪੈਸੇ ਨਹੀਂ ਦੇਣੇ। ਹਾਂ, ਇਹ ਤਾਂ ਇਹ ਅਕੜਾਈ ਹੈ। ਦੇਖੋ ਸਾਡੇ ਸਿੱਖਾਂ ਦੇ ਹਾਲ ਆ, ਦੇਖ ਲਓ। ਧੰਨ ਗੁਰੂ ਰਾਮਦਾਸ। ਪਰ ਮੈਂ ਉਹਦੇ ਨਾਲ ਗੱਲਬਾਤ ਕਰਕੇ ਆਉਣਾ।
ਕੋਈ ਗੱਲ ਨਹੀਂ।
ਇਹ ਸਾਡੇ ਸਿੱਖਾਂ ਦੇ ਹਾਲ ਆ। ਇਹ ਬਾਪੂ ਜੀ ਦਾ ਕੁੜਤਾ ਪਜਾਮਾ ਵੀ ਕਿਹੋ ਜਿਹੇ ਹਾਲਾਤ ਚ ਪਾਇਆ। ਬਾਪੂ ਜੀ, ਆਹ ਲਓ, ਆਹ ਰ- ਰਸੀਦ ਜੇ, ਤੇ ਆਹ ਤਿੰਨ ਦਿਨਾਂ ਬਾਅਦ ਇਹਦੇ ਕੋਲ ਆ ਕੇ ਤੁਸੀਂ ਕੁੜਤਾ ਲੈ ਕੇ ਜਾਣਾ ਆਪਣਾ।
ਇਹਦਾ
ਹੈਂ, ਪੈਸੇ ਨਹੀਂ ਦੇਣੇ, ਪੈਸੇ ਦੇ ਤੇ ਮੈਂ ਸਾਰੇ।
ਚੌਂ ਦਿਨਾਂ ਬਾਅਦ?
ਤਿੰਨ ਦਿਨਾਂ ਬਾਅਦ।
ਤਿੰਨ ਦਿਨ।
ਆਹ ਰੰਗ ਆ, ਠੀਕ ਆ, ਇਹ ਤੁਸੀਂ ਲੈ ਕੇ ਜਾਣਾ ਕੁੜਤਾ ਪਜਾਮਾ ਆਪਣਾ ਨਵਾਂ, ਕੱਚੇ ਚ ਬਟਨ ਲਵਾ ਕੇ ਆਹ ਸਾਂਭ ਲਿਓ ਹੈ।
ਠੀਕ ਹੈ। ਕੋਈ ਸਮਾਨ।
ਆ ਯਾਦ ਕਰ ਲਓ ਕਿੱਥੇ ਹੈਗੀ ਇੱਕ ਦੁਕਾਨ, ਠੀਕ ਆ? ਹਾਂ, ਇਹਦੇ ਕੋਲ ਤੁਸੀਂ ਲੈ ਕੇ ਜਾਣਾ, ਪੈਸੇ ਨਹੀਂ ਕੋਈ ਇੱਕ ਦੇਣੇ ਹੈਗੇ, ਠੀਕ ਹੈ ਪਿਆਰਿਓ?
ਠੀਕ ਹੈ।
ਪੈਸੇ ਦੇ ਤੇ ਮਹਾਰਾਜ ਨੇ ਆਪੇ। ਓਕੇ, ਆ ਜਾਓ, ਆ ਜਾਓ। ਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਬਾਪੂ ਜੀ, ਉਹ ਘਰੋਂ ਇੱਕ ਨਾ ਫੋਨ ਜਿਹਾ ਆ ਗਿਆ ਮੈਨੂੰ ਐਮਰਜੈਂਸੀ, ਤੇ ਮੈਂ ਹੁਣ ਮੈਂ ਚੱਲਿਆ ਸੀ ਘਰ ਨੂੰ, ਤੇ ਮੈਨੂੰ ਇੱਕ ਦੱਸੋ, ਉਹ ਮ- ਮਾਇਆ ਦੱਸੋ, ਮੈਂ ਤੁਹਾਨੂੰ ਲੈ ਕੇ ਆਇਆ ਇੱਥੋਂ ਤੱਕ, ਤੇ ਮਾਇਆ ਦੱਸ ਦਿਓ।
ਜੋ ਤੁਹਾਡੀ ਜੋ ਜੋ ਤੁਹਾਡੀ
ਮੈਂ ਨਾ ਉਹ ਜਾਣਾ ਹੁਣ ਮੈਂ ਘਰ ਨੂੰ, ਤਾਂ ਕਹਿ ਰਿਹਾ ਉਹ ਘਰੋਂ ਫੋਨ ਮੈਨੂੰ ਆ ਗਿਆ ਤੇ ਉਹ ਹੈਂ ਕਿੰਨੇ ਪੈਸੇ ਕਮਾਏ ਅੱਜ ਭਲਾ?
ਜੋ ਤੁਹਾਡੀ ਖੁਸ਼ੀ ਮਹਾਰਾਜ। ਵੇਖੋ ਜਿੰਨੇ ਕੁ ਭਾਂਦੇ ਪਤਾ ਹੀ ਆ।
ਕਿੰਨੇ ਕੁ? ਕਿੰਨੇ ਕੁ?
ਕਈਆਂ ਆਪਾਂ ਇੱਕ ਸੌ ਯਾਰ ਆਪਣਾ ਤੀਹ ਰੁਪਈਏ ਕਮਾਏ।
ਤੀਹ ਰੁਪਏ ਕਮਾਏ ਹੁਣ ਸਵੇਰ ਦੇ?
ਤੇ ਹਾਂ, ਤੀਹ ਬਣਦਾ।
ਸਵੇਰ ਦੇ ਸਾਹ। ਹਾਂ, ਠੀਕ ਆ, ਆ ਫੜੋ ਥੋੜੀ ਮਾਇਆ ਜੀ, ਠੀਕ ਆ, ਆ ਰੱਖੋ ਪੰਜ ਸੌ ਇਹ ਰੱਖ ਲਓ ਜੀ, ਠੀਕ ਆ।
ਇੱਕ ਸੌ ਤੀਹ। ਕੋਈ ਕੋਈ
ਮੈਂ ਉਹਨਾਂ ਥੋੜਾ ਜਿਹਾ ਕਾਹਲੀ ਜਾਨੀ ਤੇ ਮੈਂ ਤੁਹਾਨੂੰ ਮੈਂ ਕੰਮ ਦੇ ਦੇਣਾ ਸੀ, ਮਾਫੀ ਚਾਹੁੰਦੇ ਇਹਦੇ ਲਈ ਬਾਬਾ ਜੀ, ਠੀਕ ਹੈ।
ਕੋਈ ਗੱਲ
ਤੇ ਉਹਦੇ ਕੋਲ ਯਾਦ ਨਾਲ ਕੁੜਤਾ ਪਜਾਮਾ ਲੈ ਕੇ ਆਇਓ, ਅਗਲੀ ਵਾਰੀ ਦੇਖਾਂ ਨਾ ਤੇ ਸੋਹਣੇ ਕੁੜਤੇ ਤੁਹਾਨੂੰ ਵੇਖਾਂ ਮੈਂ, ਠੀਕ ਹੈ ਪਿਆਰਿਓ?
ਕੋਈ ਗੱਲ ਕੋਈ ਗੱਲ ਨੀ।
ਚਲੋ ਠੀਕ ਹੈ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਹੈ ਪਿਆਰਿਓ, ਧੰਨ ਗੁਰੂ ਰਾਮਦਾਸ।
ਵੱਡੀ ਵੱਡੀ।
ਵੱਡੀ ਵੱਡੀ ਉਮਰ ਕਰੇ। ਠੀਕ ਹੈ ਬਾਪੂ ਜੀ, ਧੰਨਵਾਦ ਜੀ। ਚਲੋ ਪਿਆਰਿਓ।